ਅੱਜ ਦਾ ਉਦਘਾਟਨ ਜੋ ਕਿ ਸਾਡੇ ਬਹੁਤ ਹੀ ਸਤਿਕਾਰਯੋਗ MLA ਅਸ਼ੋਕ ਪਰਾਸ਼ਰ ਪੱਪੀ ਜੀ ਦਾ ਜਿੱਦਾਂ ਹੀ ਧੰਨਵਾਦ ਕਰਨਾ ਚਾਹੁੰਦੇ ਹਾਂ, ਜੋ ਕਿ ਅੱਜ ਜੋ ਪੁਰਾਣੀ ਪੁਲੀ ਤੋਂ ਲੈ ਕੇ ਸੁੰਦਰ ਨਗਰ ਪੁਲੀ ਤੱਕ ਜੋ ਕਿ 3.5 ਕਰੋੜ ਦੀ ਲਾਗਤ ਨਾਲ ਉਦਘਾਟਨ ਕਰਨ ਜਾ ਰਹੇ ਹੁੰਦੇ ਨੇ। ਮੈਂ ਸਮਝਦਾ ਜਿੱਥੇ ਸਾਡੇ ਗਊਸ਼ਾਲਾ ਰੋਡ ਨੂੰ ਕਿੰਨਾ ਵੱਡਾ ਫਾਇਦਾ ਹੈਗਾ ਕਿ ਪਿਛਲੀਆਂ ਸਰਕਾਰਾਂ, ਕਈ ਸਰਕਾਰਾਂ ਆਈਆਂ ਤੇ ਕਈ ਗਈਆਂ, ਕਿਸੇ ਨੇ ਇਸ ਜਗ੍ਹਾ ਵੱਲ, ਸੜਕ ਵੱਲ ਸੋਚਿਆ ਨਹੀਂਗਾ। ਤੇ ਮੈਂ ਧੰਨਵਾਦ ਕਰਦਾ MLA Sahib ji, ਜਿਨ੍ਹਾਂ ਨੇ 1 ਕਰੋੜ 96 ਲੱਖ ਦੇ ਨਾਲ ਜਿਹੜੀ ਛੋਟੀ ਪੁਲੀ ਸੀ ਉਹਨੂੰ ਪੁਲੀ ਨੂੰ ਵੱਡਾ ਕੀਤਾ ਤੇ ਉਹਦੇ ਨਾਲ ਨਾਲ ਜਿਹੜੀ ਰੋਡ ਨਾਲ ਲੱਗਦੀ ਰੋਡ ਨੂੰ 3.5 ਕਰੋੜ ਨਾਲ ਪੂਰਾ ਕੀਤਾ। ਉਹਨਾਂ ਮੈਂ ਧੰਨਵਾਦ ਕਰਦਾ ਜੀ। ਇਸੇ ਤਰ੍ਹਾਂ ਆਸ ਕਰਦੇ ਕਿ ਅੱਗੇ ਵੀ ਸਾਡੇ ਇਲਾਕੇ ਜਿੱਦਾਂ ਹਲਕੇ ਸੈਂਟਰ ਦੇ ਵਿੱਚ ਸੇਵਾਦਾਰ ਬਣ ਕੇ ਸੇਵਾ ਕਰ ਰਹੇ ਨੇ ਤੇ ਵੱਧ ਚੜ੍ਹ ਕੇ ਹੋਰ ਸੇਵਾ ਕਰਨਗੇ।
ਰਾਜੂ, ਜਿੱਦਾਂ ਦੇਖਿਆ ਜਾਵੇ ਲੋਕਾਂ ਨੂੰ ਸਹੂਲਤ ਵੀ ਮਿਲੇਗੀ, ਜਿੱਦਾਂ ਲੋਕ ਹੈਬੋਵਾਲ ਤੋਂ 3 ਨੰਬਰ ਡਿਵੀਜ਼ਨ ਆਉਣਾ, ਪਹਿਲਾਂ ਲੋਕ ਸ਼ਹਿਰ ਦੇ ਅੰਦਰੋਂ ਆਉਂਦੇ ਸੀ, ਲੱਗਦਾ ਇਹਦੇ ਨਾਲ ਕਾਫੀ ਫਰਕ ਪਊਗਾ?
ਬਿਲਕੁਲ ਜੀ, ਬਹੁਤ ਵੱਡਾ ਫਾਇਦਾ ਹੋਏਗਾ। ਜਿੱਦਾਂ ਕਿ ਸਮਰਾਲਾ ਚੌਂਕ ਤੋਂ ਤੁਸੀਂ ਦੇਖ ਰਹੇ ਹੋ, ਪਿੱਛੋਂ ਸੜਕ MLA ਸਾਹਿਬ ਬਣਾਉਂਦੇ ਆ ਰਹੇ ਨੇ, ਗੁਰਦੁਆਰਾ ਗਊਘਾਟ ਪਾਤਸ਼ਾਹੀ ਪਹਿਲੀ ਤੱਕ ਜਿਹੜੀਆਂ ਸੰਗਤਾਂ ਟ੍ਰੈਫਿਕ ਦੇ ਵਿੱਚ ਫਸ ਜਾਂਦੀਆਂ ਸੀ ਮੇਨ ਰੋਡ ਤੋਂ ਆਉਂਦੇ ਆਉਂਦੇ, ਅੱਜ ਸਿੱਧਾ ਹੀ ਅੱਜ ਸਮਰਾਲਾ ਚੌਂਕ ਤੋਂ ਸਿੱਧਾ ਗੁਰਦੁਆਰਾ ਗਊਘਾਟ ਦੀ ਸਿੱਧੀ ਅਪਰੋਚ ਸਿੱਧੀ ਹੋ ਜੂਗੀ। ਇੱਥੋਂ ਦੀ ਸਿੱਧੀ ਅਪਰੋਚ ਉਹਨਾਂ ਨੂੰ ਭਾਵੇਂ ਹੈਬੋਵਾਲ ਡੈਰੀਆਂ ਤੱਕ ਸਿੱਧਾ DMC hospital ਕਿਸੇ ਨੇ ਜਾਣਾ, ਐਂਬੂਲੈਂਸ ਜਾਣੀ, ਹਮੇਸ਼ਾ ਆਪਾਂ ਨੂੰ ਦੇਖਣ ਨੂੰ ਮਿਲਦਾ ਸੀ ਕਿ ਐਂਬੂਲੈਂਸ ਫਸੀਆਂ ਰਹਿੰਦੀ ਟ੍ਰੈਫਿਕ ਦੇ ਵਿੱਚ। ਇਹ ਸੜਕ ਬਣਨ ਨਾਲ ਮੈਨੂੰ ਲੱਗਦਾ ਹਲਕੇ ਹਲਕੇ ਸੈਂਟਰ ਦੀ ਨੁਹਾਰ ਬਦਲ ਜੂਗੀ ਤੇ ਟ੍ਰੈਫਿਕ ਦਾ ਬਿਲਕੁਲ ਹੀ ਨਿਜਾਤ ਹੋ ਜਾਏਗੀ।